ਪਿਆਰੇ ਵਿਦਿਆਰਥੀਓ, ਮੈਂ ਹਾਂ ਤੁਹਾਡਾ ਅਧਿਆਪਕ ਮਹਿੰਦਰਪਾਲ ਬਰੇਟਾ। ਪਿਆਰੇ ਵਿਦਿਆਰਥੀਓ, ਅੱਜ ਆਪਾਂ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਤੀਜੀ ਜਮਾਤ ਦੀ ਪੰਜਾਬੀ ਦੀ ਪਾਠ ਪੁਸਤਕ ਵਿੱਚੋਂ ਪਾਠ ਚੌਥਾ ਦੀਪੂ ਨੇ ਛੁੱਟੀ ਲਈ ਪੜ੍ਹਾਂਗੇ। ਦੀਪੂ ਤੀਜੀ ਜਮਾਤ ਵਿੱਚ ਪੜ੍ਹਦਾ ਸੀ। ਉਸ ਦਾ ਮਨ ਪੜ੍ਹਾਈ ਵਿੱਚ ਨਹੀਂ ਸੀ ਲੱਗਦਾ। ਉਸ ਦਾ ਜੀ ਕਰਦਾ ਕਿ ਉਹ ਸਾਰਾ ਦਿਨ ਖੇਡਦਾ ਰਹੇ, ਬਸ ਖੇਡਦਾ ਰਹੇ, ਤਿਤਲੀਆਂ ਨਾਲ, ਚਿੜੀਆਂ ਨਾਲ, ਕੀੜੀਆਂ ਨਾਲ ਜਾਂ ਆਪਣੇ ਹਾਣ ਦੇ ਬੱਚਿਆਂ ਨਾਲ। ਰੋਜ਼ ਸਵੇਰੇ ਜਦੋਂ ਉਸ ਦੀ ਮੰਮੀ ਸਕੂਲ ਜਾਣ ਲਈ ਉਠਾਉਂਦੀ ਤਾਂ ਉਹ ਇੱਕੋ ਹੀ ਗੱਲ ਕਹਿੰਦਾ, ਮੰਮੀ ਅੱਜ ਮੈਨੂੰ ਛੁੱਟੀ ਲੈ ਦਿਓ। ਉਸ ਦੀ ਮੰਮੀ ਉਸ ਨੂੰ ਜਵਾਬ ਦਿੰਦੀ, ਤੂੰ ਇਕੱਲਾ ਕੀ ਕਰੇਂਗਾ? ਮੈਂ ਕੰਮ ਤੇ ਜਾਣਾ ਹੈ, ਤੇਰੇ ਪਾਪਾ ਨੇ ਕੰਮ ਤੇ ਜਾਣਾ ਹੈ, ਤੇਰੇ ਨਾਲ ਦੇ ਸਾਰੇ ਬੱਚੇ ਸਕੂਲ ਚਲੇ ਜਾਣਗੇ, ਤੂੰ ਖੇਡੇਂਗਾ ਵੀ ਕਿਸ ਨਾਲ? ਸਾਰੇ ਚੰਗੇ ਬੱਚੇ ਰੋਜ਼ਾਨਾ ਸਕੂਲ ਜਾਂਦੇ ਹਨ, ਪੜ੍ਹਾਈ ਕਰਦੇ ਹਨ। ਪਰ ਦੀਪੂ ਨੂੰ ਆਪਣੀ ਮੰਮੀ ਦੀ ਗੱਲ ਸਮਝ ਨਹੀਂ ਸੀ ਆਉਂਦੀ। ਦੀਪੂ ਕਹਿੰਦਾ, ਨਹੀਂ, ਮੇਰਾ ਨਹੀਂ ਸਕੂਲ ਜਾਣ ਨੂੰ ਜੀ ਕਰਦਾ, ਮੈਂ ਆਪਣੇ ਆਪ ਖੇਡਦਾ ਰਹਾਂਗਾ, ਬਸ ਤੁਸੀਂ ਮੈਨੂੰ ਸਕੂਲੋਂ ਛੁੱਟੀ ਲੈ ਦਿਓ। ਦੀਪੂ ਦੀ ਰੋਜ਼-ਰੋਜ਼ ਦੀ ਜਿੱਦ ਤੋਂ ਤੰਗ ਆ ਕੇ ਇੱਕ ਦਿਨ ਦੀਪੂ ਦੀ ਮੰਮੀ ਨੇ ਦੀਪੂ ਨੂੰ ਛੁੱਟੀ ਲੈ ਦਿੱਤੀ। ਦੀਪੂ ਬਹੁਤ ਖੁਸ਼ ਹੋਇਆ ਕਿ ਅੱਜ ਉਸ ਨੂੰ ਨਾ ਤਾਂ ਸਕੂਲ ਜਾਣਾ ਪਵੇਗਾ, ਨਾ ਹੀ ਪੜ੍ਹਨਾ ਪਵੇਗਾ। ਸਵੇਰੇ ਉੱਠ ਕੇ ਉਹ ਭੱਜਾ ਭੱਜਾ ਬਾਗ ਵਿੱਚ ਗਿਆ। ਦੀਪੂ ਨੇ ਬਾਗ ਵਿੱਚ ਦੇਖਿਆ ਮਧੂਮੱਖੀਆਂ ਫੁੱਲਾਂ ਤੇ ਮੰਡਲਾ ਰਹੀਆਂ ਸਨ। ਦੀਪੂ ਨੇ ਇੱਕ ਮੱਖੀ ਨੂੰ ਕਿਹਾ, ਪਿਆਰੀ ਮੱਖੀ, ਆ ਜਾ ਮੇਰੇ ਨਾਲ ਖੇਡ। ਮੱਖੀ ਨੇ ਅੱਗੋਂ ਜਵਾਬ ਦਿੱਤਾ, ਨਾ ਬਈ ਨਾ, ਮੈਂ ਤਾਂ ਵਿਹਲੀ ਨਹੀਂ, ਮੈਂ ਤਾਂ ਸ਼ਹਿਦ ਇਕੱਠਾ ਕਰਨਾ ਹੈ। ਇਹ ਕਹਿ ਕੇ ਮਧੂਮੱਖੀ ਆਪਣੇ ਕੰਮ ਲੱਗ ਗਈ। ਫਿਰ ਦੀਪੂ ਦੀ ਨਜ਼ਰ ਆਪਣੇ ਗੁਆਂਢੀਆਂ ਦੇ ਕੁੱਤੇ ਮੋਤੀ ਤੇ ਪਈ, ਜਿਹੜਾ ਤੇਜ਼-ਤੇਜ਼ ਭੱਜਿਆ ਜਾ ਰਿਹਾ ਸੀ। ਦੀਪੂ ਨੇ ਮੋਤੀ ਨੂੰ ਕਿਹਾ, ਆ ਜਾ ਮੋਤੀ, ਆਪਾਂ ਦੋਵੇਂ ਖੇਡੀਏ। ਅੱਗੋਂ ਮੋਤੀ ਨੇ ਜਵਾਬ ਦਿੱਤਾ, ਮੈਨੂੰ ਵਿਹਲ ਨਹੀਂ, ਮੈਂ ਤਾਂ ਆਪਣੇ ਮਾਲਕ ਦੇ ਘਰ ਦੀ ਰਖਵਾਲੀ ਕਰਨੀ ਹੈ, ਜਲਦੀ ਉੱਥੇ ਪਹੁੰਚਾਂ, ਕਿਧਰੇ ਚੋਰ ਹੀ ਨਾ ਆ ਜਾਵੇ। ਇਹ ਕਹਿ ਕੇ ਮੋਤੀ ਅੱਖੋਂ ਉਹਲੇ ਹੋ ਗਿਆ। ਫਿਰ ਦੀਪੂ ਦਾ ਧਿਆਨ ਇੱਕ ਚਿੜੀ ਵੱਲ ਗਿਆ। ਉਹ ਆਪਣੀ ਚੁੰਝ ਵਿੱਚ ਤੀਲਾ ਫੜੀ ਉੱਡਦੀ ਜਾ ਰਹੀ ਸੀ।
ਦੀਪੂ ਨੇ ਚਿੜੀ ਨੂੰ ਕਿਹਾ, ਆ ਭੈਣੇ ਚਿੜੀਏ, ਆਪਾਂ ਦੋਵੇਂ ਖੇਡੀਏ। ਚਿੜੀ ਨੇ ਕਿਹਾ, ਮੈਨੂੰ ਤਾਂ ਸਿਰ ਖੁਰਕਣ ਦੀ ਵਿਹਲ ਨਹੀਂ, ਮੈਂ ਬਾਰਿਸ਼ਾਂ ਆਉਣ ਤੋਂ ਪਹਿਲਾਂ ਆਪਣਾ ਆਲ੍ਹਣਾ ਬਣਾਉਣਾ ਹੈ। ਜੇ ਮੈਂ ਤੇਰੇ ਨਾਲ ਖੇਡਣ ਲੱਗ ਪਈ ਤਾਂ ਮੈਂ ਆਪਣਾ ਆਲ੍ਹਣਾ ਨਹੀਂ ਬਣਾ ਸਕਾਂਗੀ, ਤੂੰ ਤਾਂ ਲੱਗਦਾ ਹੈ ਹੀ ਵਿਹਲਾ। ਇਹ ਕਹਿ ਕੇ ਚਿੜੀ ਫੁਰਰ ਕਰਕੇ ਉੱਡ ਗਈ। ਹੁਣ ਦੀਪੂ ਦੀ ਨਿਗਾਹ ਕੀੜੀਆਂ ਤੇ ਪਈ। ਉਹ ਆਪਣੇ ਮੂੰਹ ਵਿੱਚ ਅਨਾਜ ਦੇ ਦਾਣੇ ਚੁੱਕੀ ਕਤਾਰ ਬੰਨ੍ਹੀ ਜਾ ਰਹੀਆਂ ਸਨ। ਦੀਪੂ ਨੇ ਹੁਣ ਕੀੜੀਆਂ ਦਾ ਤਰਲਾ ਕੀਤਾ, ਆ ਜਾਓ ਨਿੱਕੀਓ ਕੀੜੀਓ, ਕੁਝ ਪਲ ਮੇਰੇ ਨਾਲ ਖੇਡ ਲਵੋ, ਮੇਰਾ ਖੇਡਣ ਨੂੰ ਬੜਾ ਜੀ ਕਰ ਰਿਹਾ ਹੈ। ਕੀੜੀਆਂ ਨੇ ਉੱਤਰ ਦਿੱਤਾ, ਸਾਡਾ ਇਹ ਭੋਜਨ ਇਕੱਠਾ ਕਰਨ ਦਾ ਸਮਾਂ ਹੈ। ਅਸੀਂ ਵੱਧ ਤੋਂ ਵੱਧ ਭੋਜਨ ਆਪਣੀਆਂ ਖੁੱਡਾਂ ਵਿੱਚ ਇਕੱਠਾ ਕਰਨਾ ਹੈ ਤਾਂ ਜੋ ਔਖੇ ਸਮੇਂ ਅਸੀਂ ਭੁੱਖੀਆਂ ਨਾ ਮਰੀਏ। ਸਾਨੂੰ ਵਿਹਲ ਕਿੱਥੇ, ਅਸੀਂ ਤਾਂ ਕੰਮ ਨਾਲ ਲੱਦੀਆਂ ਪਈਆਂ ਹਾਂ। ਇਹ ਕਹਿੰਦੀਆਂ ਕੀੜੀਆਂ ਆਪਣੇ ਚਾਲੇ ਤੁਰੀਆਂ ਗਈਆਂ। ਦੀਪੂ ਉਹਨਾਂ ਨੂੰ ਦੇਖਦਾ ਰਿਹਾ। ਦੀਪੂ ਬਹੁਤ ਉਦਾਸ ਹੋਇਆ। ਕੋਈ ਵੀ ਉਸ ਨਾਲ ਖੇਡਣ ਲਈ ਤਿਆਰ ਨਹੀਂ ਸੀ। ਸਾਰੇ ਆਪਣੇ ਕੰਮੀਂ ਰੁੱਝੇ ਹੋਏ ਸਨ। ਇਕੱਲਾ ਉਹ ਵੀ ਵਿਹਲਾ ਸੀ। ਉਹ ਦੁਪਹਿਰ ਤੱਕ ਇਕੱਲਾ ਘੁੰਮਦਾ ਰਿਹਾ। ਦੁਪਹਿਰ ਨੂੰ ਜਦੋਂ ਉਸ ਦੀ ਮੰਮੀ ਘਰ ਆਏ ਤਾਂ ਦੀਪੂ ਨੇ ਉਹਨਾਂ ਦੇ ਅੰਦਰ ਆਉਣ ਸਾਰ ਕਿਹਾ, ਮੰਮੀ, ਮੈਂ ਹੁਣ ਕਦੇ ਛੁੱਟੀ ਨਹੀਂ ਲਵਾਂਗਾ, ਰੋਜ਼ ਸਕੂਲ ਜਾਵਾਂਗਾ ਤੇ ਮਨ ਲਾ ਕੇ ਪੜ੍ਹਾਂਗਾ। ਪਾਠ ਅਭਿਆਸ, ਸ਼ਬਦ ਅਰਥ। ਹਾਨ, ਇੱਕੋ ਜਿੰਨੀ ਉਮਰ ਦੇ। ਬੱਚਿਓ, ਤੁਹਾਡੇ ਵੀ ਹਾਨ ਹੀ ਹੁੰਦੇ ਹੋਣਗੇ, ਤਾਂ ਉਹ ਹਾਨੀਆਂ ਨੂੰ ਅਸੀਂ ਕੀ ਕਹਿੰਦੇ ਆ ਵੀ ਉਹਨਾਂ ਦਾ ਜਿਹੜਾ ਹਾਨ ਹੈ ਉਹ ਇੱਕੋ ਜਿੰਨੀ ਉਮਰ ਦੇ ਬੱਚਿਆਂ ਦੀ ਗੱਲ ਹੋ ਰਹੀ ਹੈ ਵੀ ਉਹ ਹਾਨੋ ਹਾਨੀ ਹਨ। ਮੰਡਰਾਨਾ, ਆਲੇ ਦੁਆਲੇ ਘੁੰਮਣਾ, ਜਿਸ ਤਰ੍ਹਾਂ ਤਿਤਲੀ ਫੁੱਲਾਂ ਦੇ ਆਲੇ ਦੁਆਲੇ ਮੰਡਰਾਉਂਦੀ ਹੈ। ਜੀ ਦਿਲ। ਪਿਆਰੇ ਬੱਚਿਓ, ਅਸੀਂ ਆਮ ਹੀ ਕਹਿ ਦਿੰਦੇ ਹਾਂ ਵੀ ਮੇਰਾ ਜੀ ਨਹੀਂ ਲੱਗਦਾ, ਭਾਵ ਮੇਰਾ ਦਿਲ ਨਹੀਂ ਲੱਗਦਾ। ਵਿਹਲ, ਵਾਧੂ ਸਮਾਂ। ਜਦੋਂ ਅਸੀਂ ਵਿਹਲੇ ਹੁੰਦੇ ਹਾਂ, ਸਾਡੇ ਲਵੇ ਇੱਕ ਤਰ੍ਹਾਂ ਦਾ ਵਾਧੂ ਸਮਾਂ ਹੁੰਦਾ ਹੈ ਜਿਸ ਦੀ ਸਾਨੂੰ ਯੋਗ ਵਰਤੋਂ ਕਰਨੀ ਚਾਹੀਦੀ ਹੈ। ਯੋਗ ਵਰਤੋਂ ਤੋਂ ਭਾਵ ਸਾਨੂੰ ਉਸ ਸਮੇਂ ਕੋਈ ਲਾਇਬ੍ਰੇਰੀ ਦੀਆਂ ਕਿਤਾਬਾਂ ਨੂੰ ਪੜ੍ਹਨਾ ਚਾਹੀਦਾ ਹੈ ਜਾਂ ਆਪਣੇ ਦਾਦਾ ਦਾਦੀ ਤੋਂ ਕੋਈ ਚੰਗੀਆਂ ਕਹਾਣੀਆਂ ਸੁਣਨੀਆਂ ਚਾਹੀਦੀਆਂ ਹਨ। ਰਖਵਾਲੀ, ਰਾਖੀ। ਜਿਸ ਤਰ੍ਹਾਂ ਚੌਂਕੀਦਾਰ ਘਰਾਂ ਦੀ ਰਖਵਾਲੀ ਕਰਦਾ ਹੈ, ਕੁੱਤਾ ਵੀ ਆਪਦੇ ਘਰ ਦੀ ਰਖਵਾਲੀ ਕਰਦਾ ਹੈ, ਭਾਵ ਰਾਖੀ ਕਰਦਾ ਹੈ। ਜਿੱਦ, ਅੜੀ। ਜਿਸ ਤਰ੍ਹਾਂ ਦੀਪੂ ਜਿੱਦ ਕਰਦਾ ਸੀ ਵੀ ਉਹਨੂੰ ਛੁੱਟੀ ਲੈ ਕੇ ਦਿਓ, ਉਹ ਜਿੱਦ ਨੂੰ ਅਸੀਂ ਅੜੀ ਕਹਿੰਦੇ ਹਾਂ ਵੀ ਉਹ ਆਪਣੀ ਮੰਮੀ ਦੇ ਨਾਲ ਅੜੀ ਕਰਦਾ ਸੀ। ਬਾਰਿਸ਼, ਮੀਂਹ। ਆਪਾਂ ਕਹਿ ਕਹਿ ਬੱਚਿਓ, ਅਸੀਂ ਅਕਸਰ ਹੀ ਕਹਿ ਦਿੰਦੇ ਹਾਂ ਕਿ ਇਹ ਬਾਰਿਸ਼ ਦਾ ਮੌਸਮ ਹੈ ਜਾਂ ਇਹ ਮੀਂਹ ਦਾ ਮੌਸਮ ਹੈ। ਬਾਰਿਸ਼ ਭਾਵ ਮੀਂਹ। ਤਰਲਾ, ਮਿੰਨਤ।
ਤਰਲਾ ਕਰਨਾ, ਮਿੰਨਤ ਕਰਨੀ।
ਪਿਆਰੇ ਵਿਦਿਆਰਥੀਓ, ਹੁਣ ਅਸੀਂ ਕਰਾਂਗੇ ਪ੍ਰਸ਼ਨ ਦੂਜਾ, ਮੌਖਿਕ ਪ੍ਰਸ਼ਨ। ਦੀਪੂ ਕਿਹੜੀ ਜਮਾਤ ਵਿੱਚ ਪੜ੍ਹਦਾ ਸੀ? ਹਾਂ ਬੱਚਿਓ, ਅਸੀਂ ਪੜ੍ਹਿਆ ਵੀ ਸੀ, ਦੀਪੂ ਤੀਜੀ ਜਮਾਤ ਵਿੱਚ ਪੜ੍ਹਦਾ ਸੀ। ਸਵੇਰੇ ਉੱਠ ਕੇ ਦੀਪੂ ਭੱਜਾ ਭੱਜਾ ਕਿੱਥੇ ਗਿਆ? ਸਵੇਰੇ ਉੱਠ ਕੇ ਦੀਪੂ ਭੱਜਾ ਭੱਜਾ ਬਾਗ ਵਿੱਚ ਗਿਆ। ਕੀੜੀਆਂ ਆਪਣਾ ਭੋਜਨ ਕਿੱਥੇ ਇਕੱਠਾ ਕਰ ਰਹੀਆਂ ਸਨ? ਕੀੜੀਆਂ ਆਪਣਾ ਭੋਜਨ ਖੁੱਡਾਂ ਵਿੱਚ ਇਕੱਠਾ ਕਰ ਰਹੀਆਂ ਸਨ। ਪ੍ਰਸ਼ਨ ਤੀਜਾ, ਹੇਠ ਦਿੱਤੇ ਸ਼ਬਦਾਂ ਵਿੱਚੋਂ ਢੁਕਵੇਂ ਸ਼ਬਦ ਚੁਣ ਕੇ ਖਾਲੀ ਥਾਵਾਂ ਭਰੋ। ਸਾਰੇ ਡੈਸ਼ ਬੱਚੇ ਰੋਜ਼ਾਨਾ ਸਕੂਲ ਜਾਂਦੇ ਹਨ। ਆਲਣਾ, ਤਰਲਾ, ਚੰਗੇ, ਮੰਡਰਾ, ਲੱਦੀਆਂ। ਹਾਂ, ਚੰਗੇ। ਸਾਰੇ ਚੰਗੇ ਬੱਚੇ ਰੋਜ਼ਾਨਾ ਸਕੂਲ ਜਾਂਦੇ ਹਨ। ਪਿਆਰੇ ਬੱਚਿਓ, ਤੁਸੀਂ ਵੀ ਚੰਗੇ ਬੱਚੇ ਹੋ, ਤੁਸੀਂ ਵੀ ਹਰ ਰੋਜ਼ ਸਕੂਲ ਜਾਣਾ ਹੈ। ਮਧੂਮੱਖੀਆਂ ਫੁੱਲਾਂ ਤੇ ਡੈਸ਼ ਰਹੀਆਂ ਸਨ। ਸ਼ਾਬਾਸ਼, ਮੰਡਰਾ। ਮਧੂਮੱਖੀਆਂ ਫੁੱਲਾਂ ਤੇ ਮੰਡਰਾ ਰਹੀਆਂ ਸਨ। ਮੈਂ ਆਪਣਾ ਡੈਸ਼ ਨਹੀਂ ਬਣਾ ਸਕਾਂਗੀ। ਹਾਂ, ਆਲਣਾ, ਇਹ ਚਿੜੀ ਨੇ ਕਿਹਾ ਸੀ ਬੱਚਿਓ, ਮੈਂ ਆਪਣਾ ਆਲਣਾ ਨਹੀਂ ਬਣਾ ਸਕਾਂਗੀ। ਅਸੀਂ ਤਾਂ ਕੰਮ ਨਾਲ ਡੈਸ਼ ਪਈਆਂ ਹਾਂ, ਲੱਦੀਆਂ। ਅਸੀਂ ਤਾਂ ਕੰਮ ਨਾਲ ਲੱਦੀਆਂ ਪਈਆਂ ਹਾਂ। ਦੀਪੂ ਨੇ ਹੁਣ ਕੀੜੀਆਂ ਦਾ ਡੈਸ਼ ਕੀਤਾ, ਤਰਲਾ। ਦੀਪੂ ਨੇ ਹੁਣ ਕੀੜੀਆਂ ਦਾ ਤਰਲਾ ਕੀਤਾ। ਪ੍ਰਸ਼ਨ ਚੌਥਾ, ਸਮਝੋ ਤੇ ਲਿਖੋ। ਚਿੜੀ, ਚਿੜੀਆਂ। ਪਿਆਰੇ ਬੱਚਿਓ, ਇਸ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਇਹ ਬਚਨ ਬਦਲੋ ਹਨ, ਇੱਕ ਵਚਨ ਤੋਂ ਬਹੁ ਵਚਨ ਬਣਾਉਣੇ ਹਨ। ਚਿੜੀ ਕਿਸੇ ਇੱਕ ਚਿੜੀ ਦੀ ਗੱਲ ਹੋ ਰਹੀ ਹੈ, ਚਿੜੀਆਂ ਇੱਕ ਤੋਂ ਜ਼ਿਆਦਾ ਚਿੜੀਆਂ। ਇਸੇ ਤਰ੍ਹਾਂ ਕੀੜੀ, ਹਾਂ ਕੀੜੀਆਂ, ਮੱਖੀ, ਮੱਖੀਆਂ, ਤਿਤਲੀ, ਹਾਂ ਪਿਆਰੇ ਬੱਚਿਓ ਤਿਤਲੀਆਂ, ਸ਼ਾਬਾਸ਼। ਬੱਚਾ, ਬੱਚੇ। ਇਸੇ ਤਰ੍ਹਾਂ ਕੁੱਤਾ, ਕੁੱਤੇ, ਆਲਣਾ, ਆਲਣੇ, ਦਾਣਾ, ਦਾਣੇ, ਸ਼ਾਬਾਸ਼। ਪ੍ਰਸ਼ਨ ਪੰਜ, ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਲਿਖੋ।
ਦੀਪੂ ਸਕੂਲ ਕਿਉਂ ਨਹੀਂ ਜਾਣਾ ਚਾਹੁੰਦਾ ਸੀ? ਹਾਂ ਬੱਚਿਓ, ਦੀਪੂ ਸਕੂਲ ਕਿਉਂ ਨਹੀਂ ਜਾਣਾ ਚਾਹੁੰਦਾ ਸੀ? ਦੀਪੂ ਦਾ ਮਨ ਪੜ੍ਹਾਈ ਵਿੱਚ ਨਹੀਂ ਲੱਗਦਾ ਸੀ। ਉਸ ਦਾ ਜੀ ਖੇਡਣ ਨੂੰ ਕਰਦਾ ਸੀ, ਇਸ ਲਈ ਦੀਪੂ ਸਕੂਲ ਨਹੀਂ ਜਾਣਾ ਚਾਹੁੰਦਾ ਸੀ। ਮਧੂਮੱਖੀਆਂ ਦੀਪੂ ਨਾਲ ਕਿਉਂ ਨਹੀਂ ਖੇਡਣਾ ਚਾਹੁੰਦੀਆਂ ਸਨ? ਮਧੂਮੱਖੀਆਂ ਨੇ ਸ਼ਹਿਦ ਇਕੱਠਾ ਕਰਨਾ ਸੀ, ਇਸ ਲਈ ਉਹ ਦੀਪੂ ਨਾਲ ਨਹੀਂ ਖੇਡਣਾ ਚਾਹੁੰਦੀਆਂ ਸਨ। ਦੀਪੂ ਨੇ ਚਿੜੀ ਨੂੰ ਕੀ ਕਿਹਾ? ਦੀਪੂ ਨੇ ਚਿੜੀ ਨੂੰ ਕਿਹਾ, ਆ ਭੈਣੇ ਚਿੜੀਏ, ਆਪਾਂ ਦੋਵੇਂ ਖੇਡੀਏ। ਦੀਪੂ ਕਿਉਂ ਉਦਾਸ ਹੋ ਗਿਆ? ਦੀਪੂ ਨਾਲ ਕੋਈ ਵੀ ਖੇਡਣ ਲਈ ਤਿਆਰ ਨਹੀਂ ਸੀ, ਇਸ ਲਈ ਉਹ ਉਦਾਸ ਹੋ ਗਿਆ। ਪ੍ਰਸ਼ਨ ਛੇ, ਅੱਗੇ ਊੜਾ ਸੂਚੀ ਵਿੱਚ ਪਾਠ ਵਿੱਚ ਆਏ ਜੀਵਾਂ ਜੀਵ ਜੰਤੂਆਂ ਦੇ ਨਾਂ ਦਿੱਤੇ ਹਨ। ਆੜਾ ਸੂਚੀ ਵਿੱਚ ਜਿਹੜਾ ਜਿਹੜਾ ਕੰਮ ਉਹ ਕਰ ਰਹੇ ਸਨ ਉਹ ਕੰਮ ਲਿਖਿਆ ਗਿਆ ਹੈ। ਇਹਨਾਂ ਨੂੰ ਮੇਲੋ। ਸ਼ਾਬਾਸ਼, ਮਿਲਾਨ ਕਰਨਾ ਹੈ ਬੱਚਿਓ। ਆ ਊੜਾ ਸੂਚੀ ਹੈ, ਊੜਾ ਦੇ ਵਿੱਚ ਜੀਵ ਜੰਤੂਆਂ ਦੇ ਨਾਂ ਲਿਖੇ ਹਨ। ਇਹ ਆੜਾ ਸੂਚੀ ਹੈ ਬੱਚਿਓ, ਆੜਾ ਦੇ ਵਿੱਚ ਉਹਨਾਂ ਦੁਆਰਾ ਕੀਤਾ ਕੰਮ ਲਿਖਿਆ ਹੈ। ਜਿਸ ਤਰ੍ਹਾਂ ਸਾਨੂੰ ਇੱਕ ਉਦਾਹਰਨ ਦਿੱਤੀ ਹੈ, ਮਧੂਮੱਖੀਆਂ ਮਧੂਮੱਖੀਆਂ ਨੇ ਸ਼ਹਿਦ ਇਕੱਠਾ ਕਰਨਾ ਸੀ। ਸ਼ਾਬਾਸ਼। ਇਸੇ ਤਰ੍ਹਾਂ ਕੁੱਤਾ, ਕੁੱਤਾ ਕੀ ਕੰਮ ਕਰਦਾ ਹੈ? ਰਖਵਾਲੀ। ਸ਼ਾਬਾਸ਼, ਕੁੱਤੇ ਨੇ ਆਪਣੇ ਮਾਲਕ ਦੇ ਘਰ ਦੀ ਰਖਵਾਲੀ ਕਰਨੀ ਸੀ। ਚਿੜੀਆਂ, ਹਾਂ ਬੱਚਿਓ, ਚਿੜੀਆਂ ਨੇ ਆਲਣਾ ਬਣਾ ਰਹੀ ਬਣਾਉਣਾ ਸੀ। ਕੀੜੀਆਂ, ਕੀੜੀਆਂ ਆਪਣਾ ਭੋਜਨ ਇਕੱਠਾ ਕਰ ਰਹੀਆਂ ਸਨ। ਪ੍ਰਸ਼ਨ ਸੱਤ, ਠੀਕ ਵਾਕ ਅੱਗੇ ਸਹੀ ਦਾ ਨਿਸ਼ਾਨ ਲਾਓ। ਦੀਪੂ ਸਕੂਲ ਨਹੀਂ ਜਾਣਾ ਚਾਹੁੰਦਾ ਸੀ ਕਿਉਂਕਿ ਉਸ ਦਾ ਸਕੂਲ ਦੂਰ ਸੀ, ਉਸ ਦਾ ਜੀ ਕਰਦਾ ਸੀ ਕਿ ਸਾਰਾ ਦਿਨ ਖੇਡਦਾ ਰਹੇ, ਉਸ ਨੂੰ ਸਵੇਰੇ ਜਲਦੀ ਉੱਠਣਾ ਪੈਂਦਾ ਸੀ। ਹਾਂ ਬੱਚਿਓ, ਇਹ ਇੱਕ ਪ੍ਰਸ਼ਨ ਹੈ ਜਿਸ ਦੇ ਸਾਨੂੰ ਤਿੰਨ ਉੱਤਰ ਦਿੱਤੇ ਹਨ, ਜਿਨ੍ਹਾਂ ਵਿੱਚੋਂ ਦੋ ਉੱਤਰ ਗਲਤ ਹਨ ਤੇ ਇੱਕ ਉੱਤਰ ਸਹੀ ਹੈ। ਇਹਨਾਂ ਦੇ ਵਿੱਚੋਂ ਅਸੀਂ ਸਹੀ ਉੱਤਰ ਦੀ ਚੋਣ ਕਰਕੇ ਇਸ ਡੱਬੇ ਦੇ ਵਿੱਚ ਸਹੀ ਦਾ ਨਿਸ਼ਾਨ ਲਾਣਾ ਹੈ। ਉਸ ਦਾ ਸਕੂਲ ਦੂਰ ਸੀ, ਉਸ ਦਾ ਜੀ ਕਰਦਾ ਸੀ ਕਿ ਸਾਰਾ ਦਿਨ ਖੇਡਦਾ ਰਹੇ। ਸ਼ਾਬਾਸ਼, ਇਹ ਉੱਤਰ ਬਿਲਕੁਲ ਸਹੀ ਉੱਤਰ ਹੈ।
ਇਸੇ ਤਰ੍ਹਾਂ ਆੜਾ, ਮਧੂਮੱਖੀਆਂ ਦੀਪੂ ਨਾਲ ਨਹੀਂ ਖੇਡ ਸਕਦੀਆਂ ਸਨ ਕਿਉਂਕਿ ਉਹਨਾਂ ਨੇ ਸ਼ਹਿਦ ਇਕੱਠਾ ਕਰਨਾ ਸੀ, ਉਹ ਥੱਕੀਆਂ ਹੋਈਆਂ ਸਨ, ਉਹਨਾਂ ਨੇ ਆਪਸ ਵਿੱਚ ਖੇਡਣਾ ਸੀ। ਹਾਂ ਬੱਚਿਓ, ਸ਼ਾਬਾਸ਼, ਉਹਨਾਂ ਨੇ ਸ਼ਹਿਦ ਇਕੱਠਾ ਕਰਨਾ ਸੀ। ਈੜੀ, ਕੁੱਤਾ ਦੀਪੂ ਨਾਲ ਨਹੀਂ ਖੇਡਣਾ ਚਾਹੁੰਦਾ ਸੀ ਕਿਉਂਕਿ ਉਸ ਨੂੰ ਦੀਪੂ ਚੰਗਾ ਨਹੀਂ ਸੀ ਲੱਗਦਾ। ਉਸ ਦਾ ਮਾਲਕ ਘਰ ਬੈਠਾ ਹੋਇਆ ਸੀ। ਉਸ ਨੇ ਆਪਣੇ ਮਾਲਕ ਦੇ ਘਰ ਦੀ ਰਖਵਾਲੀ ਕਰਨੀ ਸੀ। ਹਾਂ, ਤੀਜਾ, ਉਸ ਨੇ ਆਪਣੇ ਮਾਲਕ ਦੇ ਘਰ ਦੀ ਰਖਵਾਲੀ ਕਰਨੀ ਸੀ। ਸੱਸਾ, ਚਿੜੀ ਦੀਪੂ ਨਾਲ ਨਹੀਂ ਖੇਡ ਸਕਦੀ ਸੀ ਕਿਉਂਕਿ ਉਸ ਨੂੰ ਦੀਪੂ ਦੀ ਆਵਾਜ਼ ਨਹੀਂ ਸੁਣਾਈ ਦਿੱਤੀ ਸੀ। ਉਸ ਨੇ ਆਪਣਾ ਆਲਣਾ ਬਣਾਉਣਾ ਸੀ। ਉਸ ਦਾ ਆਲਣਾ ਡਿੱਗ ਪਿਆ ਸੀ। ਹਾਂ ਬੱਚਿਓ, ਸ਼ਾਬਾਸ਼, ਦੂਜਾ ਉੱਤਰ ਇਸ ਦਾ ਸਹੀ ਉੱਤਰ ਹੈ, ਉਸ ਨੇ ਆਪਣਾ ਆਲਣਾ ਬਣਾਉਣਾ ਸੀ। ਕੀੜੀਆਂ ਦੀਪੂ ਨਾਲ ਨਹੀਂ ਖੇਡ ਸਕਦੀਆਂ ਸਨ ਕਿਉਂਕਿ ਉਹਨਾਂ ਨੇ ਭੋਜਨ ਇਕੱਠਾ ਕਰਨਾ ਸੀ। ਉਹ ਆਪਣੀਆਂ ਖੁੱਡਾਂ ਵਿੱਚ ਬੈਠਣਾ ਚਾਹੁੰਦੀਆਂ ਸਨ। ਉਹਨਾਂ ਨੇ ਦੂਰ ਜਾਣਾ ਸੀ। ਸ਼ਾਬਾਸ਼, ਉਹਨਾਂ ਨੇ ਆਪਣਾ ਭੋਜਨ ਇਕੱਠਾ ਕਰਨਾ ਸੀ। ਪਹਿਲਾ ਉੱਤਰ ਸਹੀ ਉੱਤਰ ਹੈ। ਦੀਪੂ ਛੁੱਟੀ ਵਾਲੇ ਦਿਨ ਕਿਸ ਕਿਸ ਕੋਲ ਖੇਡਣ ਲਈ ਗਿਆ? ਤਰਤੀਬਵਾਰ ਦੱਸੋ। ਸਾਨੂੰ ਇਹ ਦਿੱਤਾ ਹੋਇਆ ਹੈ ਬੱਚਿਓ, ਕੁੱਤਾ, ਕੀੜੀਆਂ, ਮਧੂਮੱਖੀ, ਚਿੜੀ। ਹੁਣ ਅਸੀਂ ਦੱਸਣਾ ਹੈ ਵੀ ਇਹਨਾਂ ਵਿੱਚੋਂ ਸਭ ਤੋਂ ਪਹਿਲਾਂ ਦੀਪੂ ਕਿਸ ਕੋਲ ਗਿਆ ਸੀ? ਹਾਂ, ਸਭ ਤੋਂ ਪਹਿਲਾਂ ਦੀਪੂ ਮਧੂਮੱਖੀ ਕੋਲ ਗਿਆ ਸੀ, ਫਿਰ ਕੁੱਤੇ ਕੋਲ, ਫਿਰ ਚਿੜੀ ਕੋਲ, ਫਿਰ ਕੀੜੀਆਂ ਕੋਲ। ਇਹ ਇਸ ਦੀ ਸਹੀ ਤਰਤੀਬ ਹੈ। ਪਿਆਰੇ ਵਿਦਿਆਰਥੀਓ, ਤੁਸੀਂ ਚੰਗੇ ਬੱਚੇ ਬਣਨਾ ਹੈ ਕਿਉਂਕਿ ਚੰਗੇ ਬੱਚੇ ਹਰ ਰੋਜ਼ ਸਕੂਲ ਜਾਂਦੇ ਹਨ ਅਤੇ ਪੂਰੀ ਮਿਹਨਤ ਨਾਲ ਆਪਣਾ ਸਾਰਾ ਕੰਮ ਕਰਦੇ ਹਨ, ਵੱਡਿਆਂ ਦਾ ਕਹਿਣਾ ਵੀ ਮੰਨਦੇ ਹਨ। ਸ਼ਾਬਾਸ਼ ਬੱਚਿਓ, ਬਹੁਤ ਬਹੁਤ ਧੰਨਵਾਦ।